aamaadmiparty ਦੇ ਇੱਕ ਵਿਧਾਇਕ ਦੇ ਉੱਤੇ ਵੱਡੇ ਇਲਜ਼ਾਮ ਲੱਗੇ ਨੇ। ਇਹ ਵਿਧਾਇਕ ਪਹਿਲਾਂ ਵੀ ਚਰਚਾ ਦਾ ਵਿਸ਼ਾ ਰਹੇ ਨੇ। ਚਰਚਾ ਇਸ ਗੱਲ ਦੀ ਕਿ ਇਹਨਾਂ ਦੀ ਵੀਡੀਓ ਕਥਿਤ ਤੌਰ ਤੇ ਵਾਇਰਲ ਹੋਈ ਸੀ, ਜਿਹਦੇ ਵਿੱਚ ਕਥਿਤ ਤੌਰ ਤੇ ਇਹ ਸਨ। ਕਥਿਤ ਤੌਰ ਤੇ ਹੀ ਕਵਾਂਗੇ ਕਿਉਂਕਿ ਵੀਡੀਓ ਦਾ ਮਜ਼ਮੂਨ ਜ਼ਿਆਦਾਤਰ ਹਰ ਕੋਈ ਜਾਣਦਾ, ਪਰ ਤਾਂ ਵੀ ਸਿੱਧੇ ਤੌਰ ਤੇ ਕੁਝ ਕਹਿਣਾ ਚੰਗਾ ਨਹੀਂ ਲੱਗਦਾ। ਪਰ ਦੂਜੇ ਪਾਸੇ pathanmajra ਨੂੰ ਲੈ ਕੇ ਚਰਚਾਵਾਂ ਖਾਸੀਆਂ ਚੱਲਦੀਆਂ ਰਹੀਆਂ। ਅਕਾਲੀ ਦਲ ਦੇ ਬਿਕਰਮ ਸਿੰਘ ਮਜੀਠੀਆ ਨੇ ਵੀ ਰੱਜ ਕੇ ਇਸ ਉੱਤੇ ਵਿਚਾਰ ਕੀਤਾ, ਆਪਣੀਆਂ ਦਲੀਲਾਂ ਜਿਹੜੀਆਂ ਨੇ ਉਹ ਮੀਡੀਆ ਜ਼ਰੀਏ ਦਿੱਤੀਆਂ। ਪਰ ਦੂਜੇ ਪਾਸੇ ਹੁਣ ਦੁਬਾਰਾ ਇਹਨਾਂ ਦਾ ਨਾਮ ਸੁਰਖੀਆਂ 'ਚ ਹੈ। ਸਨੌਰ ਤੋਂ ਵਿਧਾਇਕ ਨੇ, aamaadmiparty ਦੇ ਨਾਲ ਤਾਲੁਕ ਹੈ ਔਰ ਇਹਨਾਂ ਦੇ ਨਾਂ ਉੱਤੇ ਦੁਬਾਰਾ ਇੱਕ ਇਲਜ਼ਾਮ, ਇੱਕ ਤੋਹਮਤ ਲੱਗੀ ਹੈ। ਆਖਰ ਕੀ ਹੋਇਆ? ਚੰਡੀਗੜ੍ਹ ਪ੍ਰੈਸ ਕਲੱਬ ਦੇ ਵਿੱਚ ਇੱਕ ਮਾਮਲਾ ਆਇਆ ਸੀ। ਬਲਜੀਤ ਕੌਰ ਜਿਹੜੇ ਪਟਿਆਲਾ ਦੇ ਪ੍ਰੋਫੈਸਰ ਕਲੋਨੀ ਦੇ ਰਹਿਣ ਵਾਲੇ ਨੇ, ਉਹ ਕਹਿੰਦੇ ਨੇ ਕਿ ਉਹਨਾਂ ਦੇ ਨਾਲ ਧੋਖਾ ਹੋਇਆ, ਕਰੋੜਾਂ ਦੀ ਉਹਨਾਂ ਦੀ ਜ਼ਮੀਨ ਧੱਕੇ ਨਾਲ ਆਪਣੇ ਨਾਂ ਕਰਾ ਲਈ ਗਈ ਔਰ ਜਿਸ ਵਿਅਕਤੀ ਨੇ ਕਰਾਈ ਹੈ ਉਹ ਅਮਨਦੀਪ ਸਿੰਘ ਕੰਬੋਜ ਨਾਮ ਦੱਸਿਆ ਜਾ ਰਿਹਾ ਉਹਦਾ। ਔਰ ਇਹ ਵਿਅਕਤੀ ਜਿਹੜਾ ਅਮਨਦੀਪ ਕੰਬੋਜ ਹੈ ਉਹ pathanmajra ਦਾ ਕਰੀਬੀ ਕਥਿਤ ਤੌਰ ਤੇ ਦੱਸਿਆ ਜਾਂਦਾ ਹੈ। ਹੁਣ ਕਿਤੇ ਵੀ ਇਸ ਬਾਰੇ ਜਾਣਕਾਰੀ ਇਕੱਠੀ ਕਰੀਏ ਤਾਂ ਉੱਥੇ ਇਹੀ ਦੱਸਿਆ ਜਾ ਰਿਹਾ ਹੈ ਕਿ aamaadmiparty ਦੇ ਵਿਧਾਇਕ ਦੇ ਰਿਸ਼ਤੇਦਾਰ ਜਿਹੜੇ ਨੇ ਉਹ ਕਰੋੜਾਂ ਦੀ ਜ਼ਮੀਨ ਹਜ਼ਮ ਕਰ ਗਏ, ਹੜੱਪ ਗਏ। ਪਰ ਧਿਆਨ ਦੇ ਨਾਲ ਗੱਲਾਂ ਸੁਣੀਏ ਤਾਂ ਅਮਨਦੀਪ ਕੰਬੋਜ, ਜਿਨ੍ਹਾਂ ਦੇ ਉੱਤੇ ਇਲਜ਼ਾਮ ਹੈ ਕਿ ਜਲੰਧਰ ਵਿੱਚ ਵੀ ਇੱਕ ਧੋਖਾਧੜੀ ਹੋਈ ਸੀ ਤੇ ਉਹਦੇ ਵਿੱਚ ਨਾਮ ਸੀ, ਤੇ ਉਸ ਤੋਂ ਬਾਅਦ ਹੁਣ ਪਟਿਆਲੇ ਦੇ ਵਿੱਚ ਵੱਡਾ ਇਲਜ਼ਾਮ ਲੱਗਿਆ। ਪਟਿਆਲੇ ਦੇ ਵਿੱਚ ਪ੍ਰੋਫੈਸਰਸ ਕਲੋਨੀ ਦੀ ਬਲਜੀਤ ਕੌਰ, ਜਿਨ੍ਹਾਂ ਨੇ ਇਲਜ਼ਾਮ ਲਾਇਆ ਹੈ ਕਿ ਉਹਨਾਂ ਦੀ ਕੁਝ 5 ਕਿੱਲੇ ਜ਼ਮੀਨ ਜਿਹਦੀ ਕੀਮਤ ਕਰੋੜਾਂ ਰੁਪਏ ਸੀ, ਉਸ ਜ਼ਮੀਨ ਨੂੰ ਧੱਕੇ ਨਾਲ ਹੜਪ ਲਿਆ ਗਿਆ ਔਰ ਇਲਜ਼ਾਮ ਲੱਗੇ ਨੇ ਅਮਨਦੀਪ ਕੰਬੋਜ ਨਾਮ ਦੇ ਵਿਅਕਤੀ ਦੇ ਉੱਤੇ। ਔਰ ਕਿਹਾ ਜਾ ਰਿਹਾ ਹੈ ਕਿ ਉਹਨਾਂ ਨੇ ਧੱਕੇ ਨਾਲ ਇਹ ਜ਼ਮੀਨ ਪਾਵਰ ਆਫ ਅਟਰਨੀ ਲੈ ਕੇ ਆਪਣੇ ਨਾਂ ਕਰਾਈ ਹੈ। ਇਹ ਇਲਜ਼ਾਮ ਲਗਾਏ ਗਏ। ਇੱਥੋਂ ਤੱਕ ਕਿ ਪ੍ਰੈਸ ਕਲੱਬ ਦੇ ਵਿੱਚ ਤਾਂ ਅਪੀਲ ਵੀ ਕੀਤੀ ਗਈ ਹੈ cmbhagwantmann ਨੂੰ ਇਸ ਪਰਿਵਾਰ ਵੱਲੋਂ, ਇਸ ਬੀਬੀ ਵੱਲੋਂ ਕਿ ਤੁਹਾਡੇ ਹੀ ਵਿਧਾਇਕ ਦੇ ਕਾਰਨਾਮੇ ਦੇਖ ਲਓ। ਗੱਲ ਅੱਗੇ ਵਧਾਉਂਦੇ ਹਾਂ। ਦੱਸਿਆ ਜਾ ਰਿਹਾ ਹੈ ਕਿ ਅਮਨਦੀਪ ਕੰਬੋਜ ਹੈ ਜਿਹੜਾ ਆਪਣੇ ਆਪ ਨੂੰ ਵਿਧਾਇਕ ਦਾ ਕਰੀਬੀ ਦੱਸਦਾ ਹੈ, ਉਸ ਅਮਨਦੀਪ ਕੰਬੋਜ ਦੇ ਨਾਲ ਬੀਬੀ ਬਲਜੀਤ ਕੌਰ ਦੇ ਪਤੀ ਦੀ ਮੁਲਾਕਾਤ ਹੋਈ ਸੀ 2022 ਦੇ ਕਰੀਬ ਔਰ ਉਸ ਵੇਲੇ ਉਹਨਾਂ ਦਾ ਕੋਈ ਪਲਾਟ ਨੂੰ ਲੈ ਕੇ, ਜ਼ਮੀਨ ਦੇ ਟੁਕੜੇ ਨੂੰ ਲੈ ਕੇ ਵਿਵਾਦ ਚੱਲਦਾ ਪਿਆ ਸੀ। ਉਸੇ ਦੇ ਸੰਬੰਧੀ ਮਦਦ ਲਈ ਗਈ ਸੀ ਕਿਉਂਕਿ ਅਮਨਦੀਪ ਕੰਬੋਜ ਨੇ ਦੱਸਿਆ ਸੀ ਕਿ ਉਹਦਾ ਸਿਆਸੀ ਰਸੂਖ ਹੈਗਾ ਆ, ਸਿਆਸਤ ਵਿੱਚ ਉਹਦਾ ਹੱਥ ਪੈਰ ਹੈਗਾ ਆ, ਜਿਸ ਵਾਸਤੇ ਥੋੜਾ ਸੌਖਾ ਹੋ ਸਕਦਾ ਹੈ। ਔਰ ਮਰਦਾ ਕਹਿੰਦੇ ਕੀ ਨਹੀਂ ਕਰਦਾ, ਉਸ ਵੇਲੇ ਲੋੜ ਸੀ, ਉਹਨਾਂ ਨੇ ਮਦਦ ਲੈ ਲਈ, ਪਰ ਹੌਲੀ-ਹੌਲੀ ਕਰਕੇ ਜਦੋਂ ਪਤਾ ਲੱਗਿਆ ਕਿ ਇਹਨਾਂ ਦੀ ਇਹ ਜ਼ਮੀਨ ਹੈ ਤੇ ਇਲਜ਼ਾਮ ਲੱਗੇ ਕਿ ਜ਼ਮੀਨ ਬਾਰੇ ਚਰਚਾਵਾਂ ਸ਼ੁਰੂ ਹੋ ਗਈਆਂ। ਔਰ ਬੀਬੀ ਬਲਜੀਤ ਕੌਰ ਦਾ ਫਿਰ ਇਲਜ਼ਾਮ ਹੈ ਕਿ ਧੱਕੇ ਨਾਲ ਪਾਵਰ ਆਫ ਅਟਰਨੀ ਜਿਹੜੀ ਹੈ ਉਹ ਦਸਤਖਤ ਕਰਵਾ ਦਿੱਤੇ ਗਏ ਉਹਦੇ ਉੱਤੇ, ਔਰ ਉਸ ਤੋਂ ਬਾਅਦ ਇੱਕ ਫੇਕ ਰਜਿਸਟਰੀ ਬਣਾਈ ਗਈ। ਇਹ ਇਲਜ਼ਾਮ ਲੱਗੇ ਨੇ, ਫੇਕ ਰਜਿਸਟਰੀ ਬਣਾ ਕੇ ਜਸ਼ਨਦੀਪ ਨਾਂ ਦੇ ਕਿਸੇ ਵਿਅਕਤੀ ਦੇ ਨਾਮ ਉਹ ਜ਼ਮੀਨ ਲਵਾ ਦਿੱਤੀ ਗਈ। ਇਹਨਾਂ ਪਰਿਵਾਰਕ ਮੈਂਬਰਾਂ ਨੂੰ ਉਦੋਂ ਪਤਾ ਲੱਗਿਆ ਜਦੋਂ ਇਹਨਾਂ ਦੇ ਗੁਆਂਢੀਆਂ ਨੇ ਦੱਸਿਆ ਕਿ ਤੁਹਾਡੀ ਪ੍ਰਾਪਰਟੀ ਉੱਤੇ ਤਾਂ ਪ੍ਰਾਪਰਟੀ ਡੀਲਰ ਆ ਰਹੇ ਨੇ, ਤੁਹਾਡੀ ਜਾਇਦਾਦ, ਤੁਹਾਡੀ ਜ਼ਮੀਨ ਉੱਤੇ ਤਾਂ ਪ੍ਰਾਪਰਟੀ ਡੀਲਰ ਗੇੜੇ ਕੱਢਦੇ ਪਏ ਨੇ। ਉਸ ਤੋਂ ਬਾਅਦ ਜਦੋਂ ਇਹਨਾਂ ਨੇ ਪਤਾ ਕੀਤਾ, ਜਦੋਂ ਵੇਖਿਆ ਤੇ ਜਦੋਂ ਬਹਿਸ ਹੋਈ ਤਾਂ ਉੱਥੇ ਤਾਂ ਗੱਲ ਇਹ ਨਿਕਲ ਗਈ ਕਿ ਤੁਸੀਂ ਤਾਂ ਆਪ ਸਾਈਨ ਕੀਤੇ ਸੀ, ਤੁਸੀਂ ਤਾਂ ਆਪ ਦਸਤਖਤ ਕੀਤੇ ਸੀ। ਲੱਖਾਂ ਰੁਪਇਆਂ ਦੀ ਕੁਝ ਰਾਸ਼ੀ ਇਹਨਾਂ ਦੇ ਬੈਂਕ ਅਕਾਊਂਟਸ ਵਿੱਚ ਵੀ ਪਾ ਦਿੱਤੀ। ਹਾਲਾਂਕਿ ਇਹਨਾਂ ਦਾ ਇਲਜ਼ਾਮ ਹੈ ਕਿ ਮੁੜ ਕੇ ਉਹ ਪੈਸੇ ਇਹਨਾਂ ਨੇ ਕਢਵਾ ਲਏ ਸੀ ਬੈਂਕ ਦੇ ਵਿੱਚੋਂ, ਇਹਨਾਂ ਨੇ ਕਹਿ ਕੇ ਉਹ ਪੈਸੇ ਕਢਵਾ ਕੇ ਤੇ ਆਪ ਲੈ ਲਏ ਸੀਗੇ। ਪਰ ਇਹ ਚਰਚਾਵਾਂ ਜਿਹੜੀਆਂ ਨੇ ਇਹ ਪੁਲਿਸ ਕੋਲ ਵੀ ਚੁੱਕੀਆਂ ਗਈਆਂ ਔਰ ਕਹਿੰਦੇ ਨੇ ਕਿ ਪੁਲਿਸ ਇਸ ਉੱਤੇ ਕੋਈ ਕਾਰਵਾਈ ਜਿਹੜੀ ਹੈ ਉਹ ਨਹੀਂ ਕਰ ਰਹੀ। ਵੱਡੇ ਇਲਜ਼ਾਮ ਲਗਾਏ ਜਾ ਰਹੇ ਨੇ ਨਾ ਸਿਰਫ ਪ੍ਰਸ਼ਾਸਨ ਉੱਤੇ, ਪਰ ਸੀਐਮ ਭਗਵੰਤ ਮਾਨ ਦੇ ਇੱਕ ਵਜ਼ੀਰ ਦਾ ਨਾਮ ਸਾਹਮਣੇ ਆਇਆ, ਸਨੌਰ ਤੋਂ ਵਿਧਾਇਕ pathanmajra, ਜਿਨ੍ਹਾਂ ਦਾ ਨਾਮ ਇਸ ਵਿੱਚ ਆਉਂਦਾ ਪਿਆ। ਹੁਣ ਗੱਲ ਇਹ ਖੜਦੀ ਪਈ ਹੈ ਕਿ ਇਸ ਉੱਤੇ ਅੱਗੇ ਕੀ ਹੋਊਗਾ ਆਉਣ ਵਾਲੇ ਸਮੇਂ ਦੇ ਵਿੱਚ, ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਉੱਤੇ ਕਿਹੜਾ ਇਹੋ ਜਿਹਾ ਕਾਰਾ ਹੋਏਗਾ ਕਿ ਇਸ ਵਿੱਚ ਪੀੜਤ ਨੂੰ ਇਨਸਾਫ ਮਿਲ ਸਕੇ। ਹੁਣ ਜਾਂਚ ਤੋਂ ਅਲੱਗਾ, ਜਾਂਚ ਤੋਂ ਬਗੈਰ ਇਸ ਉੱਤੇ ਕੋਈ ਕਾਰਵਾਈ ਜਿਹੜੀ ਹੈ ਉਹ ਨਹੀਂ ਕੀਤੀ ਜਾ ਸਕਦੀ। ਪ੍ਰਸ਼ਾਸਨ ਦਾ ਇੱਥੇ ਵੱਡਾ ਰੋਲ ਹੈ, ਪ੍ਰਸ਼ਾਸਨ ਨੂੰ ਜ਼ਰੂਰ ਇੱਥੇ ਮਦਦ ਕਰਨੀ ਚਾਹੀਦੀ ਹੈ। ਪਰ ਦੂਜੇ ਪਾਸੇ ਇਹ ਪਰਿਵਾਰ ਜਿਹੜਾ ਆ ਇਹ ਸੀਐਮ ਭਗਵੰਤ ਮਾਨ ਨੂੰ ਗੁਹਾਰ ਲਾਉਂਦਾ ਸੁਣਾਈ ਦੇ ਰਿਹਾ, ਨਜ਼ਰ ਆ ਰਿਹਾ। ਔਰ ਹੁਣ ਦੇਖਣਾ ਹੋਵੇਗਾ ਆਉਣ ਵਾਲੇ ਸਮੇਂ 'ਚ ਕੀ ਹੋਏਗਾ। ਵੱਡੇ ਇਲਜ਼ਾਮ ਜ਼ਰੂਰ ਲੱਗੇ ਨੇ, ਇਲਜ਼ਾਮਾਂ ਦੇ ਆਧਾਰ ਦੇ ਉੱਤੇ ਕੀ ਕੁਝ ਕੀਤਾ ਜਾਂਦਾ ਭਵਿੱਖ ਦੀ ਗੱਲ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ oneindiapunjabi।
Subscribe to One India channel and never miss an update.